ਅ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਇਹਨਾਂ ਦੀਆਂ ਇਨਸਟਰਕਸ਼ਨਸ ਤੇ ਜਿਹੜਾ ਅ, ਪੰਜਾਬ ਪੁਲਿਸ, ਡਿਸਟ੍ਰਿਕਟ ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਹੀ ਵਧੀਆ ਕੰਮ ਚੱਲ ਰਿਹਾ ਹੈ, ਬਹੁਤ ਵਧੀਆ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੀ ਟੀਮ ਵੱਲੋਂ। ਇੱਥੇ ਜਿਵੇਂ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਚ ਡੀਐਸਪੀ ਡੀ ਸਾਹਿਬ, ਸਾਡੇ ਇੰਚਾਰਜ ਸੀਆਈਏ ਤੇ ਸਾਰੀ ਟੀਮ ਜਿਹੜੇ ਅ, ਸਾਰੇ ਜਣੇ ਖੜੇ ਪਿੱਛੇ, ਇਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਸਫਲਤਾ ਹਾਸਲ ਹੋਈ ਜਦੋਂ ਅ, ਇੱਥੇ ਮੁਕੱਦਮਾ ਨੰਬਰ ਨੜਿੰਨਵੇਂ ਮਿਤੀ ਚੌਦਾਂ ਪੰਜ ਐਨਡੀਪੀਐਸ ਐਕਟ ਥਾਣਾ ਸਦਰ ਦਰਜ ਕਰਕੇ ਸੁਖਦੇਵ ਸਿੰਘ ਉਰਫ ਬੱਬੀ, ਉਮਰ ਉੱਨੀ ਸਾਲ, ਪੁੱਤਰ ਰਾਜ ਸਿੰਘ, ਵਾਸੀ ਪਿੰਡ ਹਬੀਬ ਵਾਲਾ, ਇਹਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਇੱਕ ਕਿਲੋ ਚਾਰ ਸੌ ਛਿਆਲੀ ਗ੍ਰਾਮ ਹੈਰੋਇਨ, ਇੱਕ ਮੋਬਾਈਲ ਤੇ ਇੱਕ ਮੋਟਰਸਾਈਕਲ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਤੇ ਇੱਥੇ ਇਹ ਹੈ ਜੀ ਵੀ ਇਹਦੇ 'ਚ ਇਹਨਾਂ ਨੇ ਜਦੋਂ ਇਨਫੋਰਮੇਸ਼ਨ ਇਹ ਹੋਰ ਕਰ ਰਹੇ ਆ ਤਾਂ ਕਾਫੀ ਅ, ਇਹਦੇ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਤੇ ਜਿਹੜੇ ਅਸੀਂ ਇਹਦੇ ਅ, ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਈਆਂ, ਜਿਹੜੇ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਪੂਰੀ ਸੰਭਾਵਨਾ ਹੈ ਵੀ ਇਹਦੇ ਤੋਂ ਕਾਫੀ ਹੋਰ ਬੰਦੇ ਫੜੇ ਜਾਣਗੇ ਤੇ ਰਿਕਵਰੀਜ਼ ਹੋਣਗੇ। ਕੀਤਾ ਚੌਦਾਂ ਪੰਜ ਪੱਚੀ ਦਾ ਹੀ ਇਹ ਐਨਡੀਪੀਐਸ ਦਾ, ਇਹਦੇ ਵਿੱਚ ਚਾਰ ਸੌ ਇਕਤਾਲੀ ਗ੍ਰਾਮ ਇਹ ਸਾਨੂੰ ਇੱਕ ਅਨਨੋਨ ਬੰਦੇ ਤੇ ਪਰਚਾ ਦਰਜ ਕੀਤਾ, ਜਿਹੜੀ ਬੀਐਸਐਫ ਵੱਲੋਂ ਤੇ ਸਾਡੀ ਅ, ਪਾਰਟੀ ਜਿਹੜੀ ਜੁਆਇੰਟ ਆਪਰੇਸ਼ਨ ਸੀਗਾ ਜਿਹਦੇ ਵਿੱਚ ਇਹ ਰਿਕਵਰ ਹੋਈ ਹੈ। ਤੇ ਬਟ ਇੱਥੇ ਸਾਨੂੰ ਇੱਕ ਦੋ ਇਹਦੀਆਂ ਅ, ਸਾਨੂੰ ਸੂਹ ਲੱਗੀ ਹੈ, ਇਨਫੋਰਮੇਸ਼ਨ ਮਿਲੀ ਹੈ, ਜਿਸ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਇਹਦੇ ਵਿੱਚ ਵੀ ਕੋਈ ਨਾ ਕੋਈ ਅਰੈਸਟ ਸਾਨੂੰ ਜਲਦੀ ਹੋਊ।
ਮੋਡ ਆਫ ਪੇਮੈਂਟ ਕੀ ਹੁੰਦਾ ਜੀ ਇਹਨਾਂ ਦਾ? ਪੇਮੈਂਟ ਕਿਵੇਂ ਕਰਦੇ ਪਿੱਛੇ ਪੈਸੇ ਪਿੱਛੇ ਵਾਲੇ?
ਇਹ ਪੇਮੈਂਟ ਅੱਗੇ ਜਿਹੜਾ ਇੱਕ ਕਾਮਨ ਜਿਹੜਾ ਬੰਦਾ ਇਹਨਾਂ ਤੋਂ ਜਿਹੜਾ ਇਹਨਾਂ ਨੂੰ ਸਪਲਾਈ ਵੀ ਕਰਦਾ ਤੇ ਅੱਗੇ ਜਿਸ ਦੇ ਨਾਲ ਇਸਨੇ ਜਿਹਨੂੰ ਅੱਗੇ ਦੇਣੀ ਹੁੰਦੀ ਹੈ ਤੇ ਉਹ ਦੋਨਾਂ ਦੇ ਨੰਬਰ ਇੱਕ ਦੂਜੇ ਨੂੰ ਨਹੀਂ ਦਿੰਦਾ, ਉਹਨਾਂ ਦੀਆਂ ਲੋਕੇਸ਼ਨਸ ਦੇ ਦਿੰਦੇ ਆ ਤੇ ਤਾਂ ਕਿ ਇਹਨਾਂ ਨੂੰ ਵੀ ਆਪਸ ਵਿੱਚ ਪਤਾ ਨਾ ਹੋਵੇ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਇਹ ਆਪਣੇ ਫੋਨ ਰਾਹੀਂ ਇਹਨਾਂ ਦਾ ਮੇਲ ਕਰਾ ਕੇ ਉਹ ਉਸ ਨੂੰ ਪੈਸੇ ਦੇ ਜਾਂਦਾ, ਉਸ ਤੋਂ ਹੈਰੋਇਨ ਲੈ ਜਾਂਦਾ ਤੇ ਉਹ ਅਸੀਂ ਆਇਡੈਂਟੀਫਾਈ ਕਰ ਲਏ ਆ ਜੀ ਤੇ ਅਸੀਂ ਜਲਦ ਉਹਨਾਂ ਨੂੰ ਫੜਨਾ।
ਜੀ ਜੀ।
ਅ, ਸਾਡੇ ਵੱਲੋਂ ਜਿਹੜਾ ਐਕਸਾਈਜ਼ ਐਕਟ ਦੇ ਵਿੱਚ ਵੀ ਅ, ਕਾਫੀ ਜਿਹੜੀ ਰਿਕਵਰੀ ਕੀਤੀ ਹੈ ਜੀ। ਇਹਦੇ ਵਿੱਚ ਸੱਤ ਮੁਕੱਦਮੇ ਦਰਜ ਕਰਕੇ, ਅ, ਸੱਤ ਅਰੈਸਟ ਕੀਤੇ, ਪੰਜ ਮੁਕੱਦਮੇ ਦਰਜ ਕੀਤੇ ਤੇ ਇਹਦੇ ਵਿੱਚ ਬਵੰਜਾ ਸੌ ਵੀਹ ਲੀਟਰ ਲਾਹਨ ਤੇ ਤਿੰਨ ਸੌ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਇਹਦੇ ਵਿੱਚ ਬਰਾਮਦ ਕੀਤੀਆਂ ਤੇ ਇਹਦੇ ਵਿੱਚ ਜਿਹੜੇ ਬਾਕੀ ਹੋਰ ਕਈ ਜਣੇ ਨਾਮਜ਼ਦ ਕੀਤੇ ਜਿਨ੍ਹਾਂ ਤੇ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਜਿਹੜਾ ਨਜਾਇਜ਼ ਸ਼ਰਾਬ ਨੂੰ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਨਹੀਂ ਵਿਕਣ ਦੇਣਾ। ਇਹਨਾਂ ਨੇ ਜਿਹੜਾ ਅ, ਆਪਣੇ ਸਾਰੇ ਸਾਡੇ ਡੀਐਸਪੀ ਸਾਹਿਬਾਨ, ਡੀਐਸਪੀ ਸਿਟੀ ਤੇ ਡੀਐਸਪੀ ਡੀ ਸੀਆਈਏ, ਸਾਡੇ ਐਸਪੀਡੀ ਸਾਹਿਬ, ਇਹ ਵੀ ਸਾਡੀ ਇੱਕ ਨਾਲ ਦੀ ਨਾਲ ਜਿਹੜੇ ਇਹ ਨਜਾਇਜ਼ ਜਿਹੜੇ ਅ, ਸ਼ਰਾਬ ਵੇਚਦੇ ਆ ਉਹਨਾਂ ਤੇ ਵੀ ਸਾਡੀ ਮੁਹਿੰਮ ਪੂਰੀ ਜਾਰੀ ਹੈ। ਤੇ ਆ ਜਿਵੇਂ ਪੰਜ ਹਜ਼ਾਰ ਤੋਂ ਅ, ਪੰਜ ਹਜ਼ਾਰ ਤੋਂ ਪਲੱਸ ਲੀਟਰ, ਪੰਜ ਬਵੰਜਾ ਸੌ ਅ, ਵੀਹ ਲੀਟਰ ਲਾਹਨ ਜਿਹੜੀ ਰਿਕਵਰ ਕੀਤੀ ਹੈ ਤੇ ਤਿੰਨ ਸੌ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ।
ਸਰ, ਜੇਲ੍ਹ ਹੁਣ
ਸਾਡੇ ਇੱਕ ਹੋਰ ਵਧੀਆ ਸਫਲਤਾ ਹਾਸਲ ਹੋਈ, ਸਾਡੇ ਸੀ ਆਈ ਏ ਤੇ ਆਪਣੇ ਇਹਨਾਂ ਵੱਲੋਂ ਜਦੋਂ ਕਾਰਵਾਈ ਕਰਦੇ ਹੋਏ ਐਸ ਪੀ ਡੀ ਸਾਹਿਬ, ਇਹਨਾਂ ਦੀ D S P D, D S P ਸਾਡੇ ਜ਼ੀਰਾ, ਇਹਨਾਂ ਸਾਰਿਆਂ ਵੱਲੋਂ ਜਦੋਂ ਵਧੀਆ ਕਾਰ ਕਾਰਗੁਜ਼ਾਰੀ ਕਰਦੇ ਹੋਏ ਇੱਕ ਮੁਕੱਦਮਾ ਨੰਬਰ ਚੁਰੰਜਾ ਦਰਜ ਕੀਤਾ, ਜਿੱਥੇ ਪੱਚੀ ਆਰਮਜ਼ ਐਕਟ, ਜਿਹਦੇ ਵਿੱਚ ਦੋ ਜਣੇ ਗ੍ਰਿਫਤਾਰ ਕੀਤੇ, ਹਰਚੰਦ ਸਿੰਘ ਉਰਫ ਮਿੱਠੀ ਤੇ ਪਰਮਜੀਤ ਸਿੰਘ ਉਰਫ ਪੰਮਾ। ਤੇ ਇਹਨਾਂ ਪਾਸੋਂ ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ, ਇੱਕ ਰਾਈਫਲ ਬਾਰਾਂ ਬੋਰ ਤੇ ਪੰਪ ਐਕਸ਼ਨ ਤੇ ਇੱਕ ਰਿਵਾਲਵਰ ਬੱਤੀ ਬੋਰ ਸਮੇਤ ਜਿਹੜੇ ਕਾਰਟ੍ਰਿਜਸ ਬਰਾਮਦ ਕੀਤੇ ਆ, ਜਿਵੇਂ ਅਠਵੰਜਾ ਕਾਰਟ੍ਰਿਜ ਤਿੰਨ ਸੌ ਪੰਦਰਾਂ ਬੋਰ ਦੇ, ਉਣੰਜਾ ਕਾਰਟ੍ਰਿਜ ਬਾਰਾਂ ਬੋਰ ਦੇ ਤੇ ਅ, ਬੱਤੀ ਬੋਰ ਦੇ ਦੋ ਕਾਰਟ੍ਰਿਜ, ਇਹ ਬਰਾਮਦ ਕਰਕੇ ਬੜੀ ਵਧੀਆ ਸਫਲਤਾ ਹਾਸਲ ਹੋਈ ਹੈ। ਜਿਹੜਾ ਇਹ ਬੰਦੇ ਦੇ ਕੋਲ ਕੋਈ ਲਾਇਸੈਂਸ ਨਹੀਂ ਸੀ, ਇਹ ਆਪਣਾ ਇਹ ਨਜਾਇਜ਼ ਹਥਿਆਰ ਇਹਨੇ ਆਪਦੇ ਕੋਲ ਰੱਖੇ ਹੋਏ ਸੀ ਤੇ ਇਹ ਇਹਨਾਂ ਤੋਂ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹਨਾਂ ਤੋਂ ਬਰਾਮਦ ਕੀਤਾ।
ਸਰ, ਸ਼ੁਰੂਆਤੀ ਜਾਂਚ 'ਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਵਰਤੋਂ ਕਰਨੀ ਸੀ ਇਹਨਾਂ ਹਥਿਆਰਾਂ ਦੀ?
ਇਹ ਜਿਹੜੇ ਜੀ ਇਹਨਾਂ ਦਾ ਪਹਿਲਾਂ ਇਹਨਾਂ ਦੇ ਅ, ਕੋਈ ਪਰਚੇ ਵੀ ਦਰਜ ਹੈ ਐਨਡੀਪੀਐਸ ਦੇ।
ਹਾਂ, ਪੰਜ ਛੇ ਪਰਮਜੀਤ ਦੇ ਪਰ- ਪੰਜ ਛੇ।
ਆਹ ਜਿਹੜਾ ਪਰਮਜੀਤ ਹੈ ਜੀ, ਇਹਦੇ ਤੇ ਪੰਮੇ ਤੇ ਪੰਜ ਛੇ ਅ, ਪਰਚੇ ਦਰਜ ਹੈ ਜੀ, ਐਨਡੀਪੀਐਸ ਦਾ ਵੀ ਦਰਜ ਹੈ ਤੇ ਇਹ ਬਦਮਾਸ਼ ਟਾਈਪ ਬੰਦੇ ਆ।
ਪੰਮਾ ਇਹਦੇ ਪੰਜ ਛੇ।
ਤੇ ਇਹਨਾਂ ਪਾਸੋਂ ਜਿਹੜੇ ਇਹ ਰਿਕਵਰ ਕੀਤਾ, ਇਹਨਾਂ ਦੇ ਆਪਣੇ ਦੱਸਣ ਦੇ ਮੁਤਾਬਕ ਵੀ ਇਹਨਾਂ ਦੀ ਕਿਤੇ ਦੁਸ਼ਮਣੀ ਆ ਤੇ ਸਾਨੂੰ ਉਹਦੇ ਕਰਕੇ ਅਸੀਂ ਇਹ ਰੱਖੇ ਹੋਏ ਸੀ ਨਜਾਇਜ਼ ਹਥਿਆਰ। ਤੇ ਬਾਕੀ ਪੁੱਛਗਿੱਛ ਚੱਲ ਰਹੀ ਹੈ, ਜੇ ਪੁੱਛਗਿੱਛ 'ਚ ਹੋਰ ਕੁਝ ਸਾਹਮਣੇ ਆਇਆ ਤਾਂ ਉਸ ਹਿਸਾਬ ਨਾਲ।